ਵੀ ਜੱਜ ਜੱਜ ਕਦੇ ਬੱਲੇ ਬੱਲੇ ਕਰਵਾਉਂਦਾ ਹੈ। ਔਰ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਇਹ ਮੰਡੀਆਂ ਵਾਲਾ ਜੱਜ ਆ ਮੇਰੇ ਮਿੱਤਰੋ, ਜਿਹਨੇ ਹੁਣ ਅੰਕ ਜੋੜ ਦਿੱਤਾ। ਕਬੱਡੀ ਪੈ ਗਈ ਰੋਕੀ ਸਾਹਿਬ, ਕਰੋ ਗੱਲ ਮੁੰਡੇ ਦੀ।
ਭੈਣੀ ਸਾਹਿਬ ਦੀ ਟੀਮ ਤੇ ਇਤਰਾਜ਼ ਆ ਜੱਬੋ ਮਾਰ ਦਾ। ਲਓ ਭਲਵਾਨ ਕਹਿੰਦੇ ਕਬੱਡੀ ਪਾ ਰਹੇ। ਧੰਨਵਾਦ। ਆਹ ਖਿਡਾਰੀ ਆ ਕਹਿੰਦੇ ਬੁੱਧੂ ਲੋਪੋਂ ਦੀ ਧਰਤੀ ਦਾ, ਇਹ ਯੂਰਪ ਦੇ ਵਿੱਚ ਖੇਡ ਕੇ ਇਸ ਸਾਲ ਜਰਗੜੀ ਵਾਲੇ ਸੀਰੇ ਨੇ। ਇਹ ਹੈ ਕਹਿੰਦੇ ਬਿੱਲੂ ਮੰਡੀਆਂ ਵਾਲਾ, ਜਿਹਨੇ ਤਕੜਾ ਨੰਬਰ ਆਪਣੀ ਟੀਮ ਨੂੰ ਜੋੜ ਦਿੱਤਾ। ਇਸ ਮੈਚ ਤੋਂ ਮਾਨਗੜ੍ਹ ਤੇ ਮਣੀਪੁਰ ਪਾਰਿਆ। ਚਾਚਾ ਕਹਿੰਦੇ ਇੰਗਲੈਂਡ ਵਿੱਚ ਰਹਿੰਦਾ, ਅੱਜ 37 ਕਿਲੋ ਸਾਰੇ ਅੰਗਰੇਜ਼ ਵਾਲਾ ਕਹਿੰਦਾ ਜਿੰਨੇ ਪੁਆਇੰਟ ਲਵੇਗਾ, ਹਰ ਪੁਆਇੰਟ ਉੱਤੇ ਸਾਡੇ ਵੱਲੋਂ ਇੱਕ ਇੱਕ ਸੌ ਦੇ ਮਾਣ ਨੇ, ਕਿਉਂਕਿ ਗੂੜ੍ਹੀਆਂ ਰਿਸ਼ਤੇਦਾਰੀਆਂ ਨੇ। ਸਹੀ ਕਰਦੇ ਗੱਲ।
ਖੇਡ ਦੇ ਮੈਦਾਨ ਵਿੱਚ ਮੈਚ ਪੂਰਾ ਚੋਟੀ ਦੇ ਖੇਡਿਆ ਜਾ ਰਿਹਾ ਹੈ।
ਰਣਜੀਤ ਸਿੰਘ ਜੀ ਭਨਾਲ, ਜਿਨ੍ਹਾਂ ਦੇ ਬਹੁਤ ਵੱਡੇ ਯੋਗਦਾਨ ਨੇ, ਸਰਦਾਰ ਤਰਲੋਕ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਲੁਧਿਆਣਾ, ਸਰਦਾਰ ਦੇ ਯੋਗਦਾਨ ਨੇ। ਇਹਨਾਂ ਸਤਿਕਾਰਯੋਗ ਸੱਜਣਾਂ ਦੇ ਧੰਨਵਾਦ ਹੈ, ਸਾਰੇ ਸਤਿਕਾਰਯੋਗ ਸੱਜਣਾਂ ਦਾ।
ਲਓ ਹੇਮਪ੍ਰੀਤ ਕਹਿੰਦੇ ਜਰਗ ਦੀ ਧਰਤੀ ਦਾ ਕਬੱਡੀ ਪਾ ਰਿਹਾ। ਅੱਜ ਕੱਲ ਪੇਕਾ ਜਰਗ ਵਾਲਾ ਕਹਿੰਦੇ ਨਵੇਂ ਮੁੰਡਿਆਂ ਲਈ ਰੋਲ ਮਾਡਲ ਬਣ ਗਿਆ। ਉਹ ਧਰਤੀ ਦਾ ਕਹਿੰਦੇ ਪੇਕਾ ਕਬੱਡੀ ਪਾ ਰਿਹਾ। ਹੁਣ ਵੇਖਾਂਗੇ ਜਰਗ ਪਿੰਡ ਕਹਿੰਦੇ ਗੋਲੇ ਦਾ ਪਿੰਡ ਹੈ। ਪਹਿਲੇ ਵਾਰ ਕਬੱਡੀ ਖੇਡ ਕੇ ਨਾਂ ਚਮਕਾਇਆ, ਪਰ ਪਿਆਰਾ ਕਹਿੰਦੇ ਭੈਣੀ ਸਾਹਿਬ ਦੀ ਧਰਤੀ ਦਾ ਇਸ ਵੇਲੇ ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਲਈ ਜੋੜਦਾ ਪਿਆ। ਮੰਡੀਆਂ ਵਾਲਾ ਤੋਂ ਮੁੰਡਾ ਕਹਿੰਦੇ ਕਰਦਾ ਪਿਆ ਟਰਾਈ ਤੇ ਬਿੱਲੂ ਮੰਡੀਆਂ ਵਾਲਾ ਇਸ ਵੇਲੇ ਤਕੜੇ ਪੁਆਇੰਟ ਦਾ ਵਾਧਾ ਕਰਦਾ ਪਿਆ।
ਇੱਕ ਕੜੀ ਦੇ ਭੈਣੀ ਸਾਹਿਬ ਵਾਲਾ ਕਹਿੰਦੇ ਪਿੱਲਾ ਲੱਗਿਆ ਹੋਇਆ ਨਾਲ ਮੇਰੇ ਮਿੱਤਰੋ, ਆਹ ਕਹਿੰਦੇ ਫੁੱਦੂ ਵਰਗੇ ਆਹ, ਪਰ ਕਹਿੰਦੇ ਭੈਣੀ ਸਾਹਿਬ ਨੇ ਟਰਾਈ ਕੀਤੀ ਆ। ਅੰਕ ਕਹਿੰਦੇ ਹੁਣ ਜੱਬੋ ਮਾਜਰੀ ਆਪਣੀ ਟੀਮ ਦੇ ਲਈ ਜੋੜ ਗਿਆ। ਜੱਗਾ ਭਣੀਆਂ ਦੀ ਧਰਤੀ ਦਾ ਆ ਗਿਆ ਰੋਕੀ ਵਾਲਾ ਕਰ
ਸਰਪੰਚ ਫੁੱਲਾਂ ਵਾਲ ਜ਼ਿੰਦਗੀ ਦੇ ਕਿਹੜੇ ਬਹੁਤ ਪਿਆਰੇ ਵੀਰ ਨੇ, ਵੱਡੇ ਵੱਡੇ ਕਬੱਡੀ ਕੱਪਾਂ ਤੇ ਕਿਹੜੇ ਵੱਡੀ ਖਾਰੇ ਹੁੰਦੇ ਸਾਡੇ ਵੱਡੇ ਵੀਰ ਜੀ ਦੋਨੀ ਸਰਪੰਚ ਫੁੱਲਾਂ ਵਾਲ, ਉਹ ਵੀ ਕਿਹੜੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚ ਚੁੱਕੇ ਨੇ। ਉਹਨਾਂ ਦਾ ਅਸੀਂ ਇੱਥੇ ਪਹੁੰਚਣ ਦੇ ਉੱਤੇ ਸਾਡੀ ਖੇਡ ਕਲੱਬ ਦੇ ਵਾਕਿਆ ਜਾ ਰਿਹਾ ਹੈ। ਲੋਨੀ ਸਰਪੰਚ ਫੁੱਲਾਂ ਵਾਲ ਵੱਡਾ ਵੀਰ ਕਿਹੜੇ ਵਿਸ਼ੇਸ਼ ਤੌਰ ਉੱਤੇ ਵੱਡੀ ਖਾਰੀ ਲੈ ਕੇ ਆਇਆ। ਦੇ ਹਿੱਸੇ ਜਿਹੜਾ ਪਿਆ ਇਸ ਮੈਚ ਲਾਲਗੜ੍ਹ ਤੇ ਮਣੀਪੁਰ, ਫਿਰ ਢੋਲਵਾ ਤੇ ਧਨੋਹੜ, ਪੰਡੋਰੀ ਕਲਾਂ ਤੇ ਕਟਾਣੀ, ਗਣੇਸ਼ ਰਵੀ ਦੀ ਟੀਮ ਤੇ ਮਾਨਕੀ ਵੀ, ਹੀਰਾ ਕਲੱਬ ਲਾਲਕਾ ਤੇ ਸ਼ਾਹ, ਨਿਜ਼ਾਮਪੁਰ ਤੇ ਜੋਗੀ ਤੇ ਕੰਗਣਾਲ, ਤਰਕਪੁਰਾ ਤੇ ਸਿੱਧਵਾਂ ਵੇਰ ਪਹਿਲੇ ਰਾਉਂਡ ਦੇ ਮੈਚ ਬਾਕੀ ਨੇ। ਖਿਡਾਰੀ ਵੀ
ਜ਼ਰੂਰ ਜਿਹੜਾ ਨੋਟ ਕਰ ਲਈਏ।
ਹਾਂਜੀ ਭਾਈ, ਅੱਜ ਕਬੱਡੀ ਕੱਪ ਜਿਹੜਾ ਮਹਾਕੁੰਭ ਕਰਵਾਇਆ ਜਾ ਰਿਹਾ ਪਿੰਡ ਕਨੇਚ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਹ ਮਹਾਕੁੰਭ ਤਕਰੀਬਨ ਸਾਨੂੰ ਕਰਾਉਂਦਿਆਂ ਨੂੰ 5 ਸਾਲ ਹੋ ਗਏ। ਹਰੇਕ ਸਾਲ ਹੀ ਅਸੀਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਕਰਾਉਂਦੇ ਹਾਂ। ਅੱਜ ਥੋੜ੍ਹਾ ਜਿਹਾ ਐਤਕੀ ਲੇਟ ਹੋ ਗਏ, ਕਣਕਾਂ ਕੁਣਕਾਂ ਬੀਜਣ ਤੋਂ ਪਹਿਲਾਂ ਅਸੀਂ ਕਰਵਾ ਦਿੰਦੇ ਹਾਂ। ਵਧੀਆ ਮੇਲਾ ਕਰਾਉਂਦੇ ਆ ਬੰਦੇ, ਮੁੰਡੇ ਸਾਡੇ ਨੌਜਵਾਨ ਨੇ ਜਿਹੜੇ ਬਹੁਤ ਵਧੀਆ ਵਾ। ਸਾਰੇ NRI ਵੀਰਾਂ ਦਾ ਸਹਿਯੋਗ ਹੈ ਇਹਦੇ ਨਾਲ, ਜਿਵੇਂ ਕਿ ਸਾਡੇ ਜੱਸਾ ਜੀ ਨੇ ਇੰਗਲੈਂਡ ਤੋਂ, ਪੱਪੀ ਜੀ, ਹਰਦੀਪ ਪੱਪੀ ਜੀ ਹੈਗੇ ਨੇ, USA ਤੋਂ ਹੈਗੇ ਨੇ, ਉਹਨਾਂ ਦਾ ਭਰਾ ਰਘਵੀਰ ਜੀ, ਉਹ ਵੀ USA ਤੋਂ ਹੈਗੇ ਨੇ। ਲਖਵੀਰ ਜੀ ਜਿਹੜੇ ਆਪਣੇ ਪਾਂਡੀ ਦੇ ਰਿਸ਼ਤੇਦਾਰ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸਰਦਾਰ ਪਿਆਰਾ ਸਿੰਘ ਜੀ ਹੋਣੀ ਨੇ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਹੋਰ ਵੀ ਬਹੁਤ ਸਾਰੇ NRI ਵੀਰ ਨੇ ਜਿਨ੍ਹਾਂ ਦਾ ਸਹਿਯੋਗ ਆ, ਇਸ ਮੇਲੇ ਨਾਲ ਜੁੜੇ ਹੋਏ ਨੇ। ਹਰੇਕ ਸਾਲ ਤਕਰੀਬਨ ਅਸੀਂ ਇਹ ਕਰਾਉਂਦੇ ਆ। ਇਹਦਾ ਮਕਸਦ ਤਾਂ ਸਾਡਾ ਇਹੀ ਆ ਵੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਨਸ਼ਿਆਂ ਤੋਂ ਰਹਿਤ ਹੋ ਜਾਵੇ, ਆਪਣੀਆਂ ਸਿਹਤਾਂ ਸੰਭਾਲ ਕੇ ਰੱਖੇ, ਇਸ ਮੇਲਿਆਂ ਨਾਲ ਜੁੜਦੀ ਰਹੇ। ਜੇ ਮੇਲਿਆਂ ਨਾਲ ਜੁੜਦੀ ਰਹੂਗੀ ਤਾਂ ਆਪਣੇ ਆਪ ਨੂੰ ਸਿਹਤ ਨੂੰ ਸੰਭਾਲ ਕੇ ਰੱਖਣਗੇ।
ਕਿਹੜੇ ਕਿਹੜੇ ਟੀਮਾਂ ਕਿੱਥੋਂ ਕਿੱਥੋਂ ਪਹੁੰਚੀਆਂ?
ਤਕਰੀਬਨ ਪੰਜਾਬ ਦੇ ਵਿੱਚੋਂ ਤਕਰੀਬਨ ਆਈਆਂ ਹੋਈਆਂ, ਜਲੰਧਰ ਵੀ, ਅੰਮ੍ਰਿਤਸਰ ਡਿਸਟ੍ਰਿਕਟ ਤੋਂ ਵੀ ਟੀਮਾਂ ਸਾਡੇ ਕੋਲ ਪਹੁੰਚੀਆਂ ਹੋਈਆਂ ਨੇ। ਟੋਟਲ 40 ਟੀਮਾਂ ਹੁਣ ਤੱਕ ਸਾਡੇ ਕੋਲ ਪਹੁੰਚੀਆਂ। ਸਾਡਾ ਪਹਿਲਾ ਰਾਊਂਡ ਨਹੀਂ ਮੁੱਕਿਆ, ਤੁਸੀਂ ਟਾਈਮ ਦੇਖ ਲਓ ਕਿੰਨਾ ਹੋ ਗਿਆ ਤੇ ਕਾਫੀ ਹਨੇਰਾ ਹੋਣ ਦਾ ਕਿਸੇ ਨੂੰ ਆਸ ਆ ਵੀ ਟੀਮਾਂ ਬਹੁਤ ਜ਼ਿਆਦਾ ਨੇ। 5-5 7-7 ਕਬੱਡੀਆਂ ਨਾਲੇ ਅਸੀਂ ਇੱਕ ਮੈਚ ਕਰਵਾ ਰਹੇ ਹਾਂ ਕਿਉਂਕਿ ਟੀਮਾਂ ਬਹੁਤ ਜ਼ਿਆਦਾ ਹੋ ਗਈਆਂ। ਇਸ ਸਰਪੰਚ ਸਾਹਿਬ ਨੂੰ ਵੀ ਤੇ
ਸਰਪੰਚ ਸਾਹਿਬ, ਤੁਹਾਡੇ ਮੋਢੇ ਤੇ ਜ਼ਿੰਮੇਵਾਰੀ ਪਿੰਡ ਦੀ। ਚਿੱਟੇ ਦਾ ਦੌਰ ਚੱਲ ਰਿਹਾ ਵਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਜੋੜਨ ਦਾ ਜੇ ਵੱਡਾ ਉਪਰਾਲਾ ਹੈ ਤਾਂ ਪਿੰਡ ਵੱਲੋਂ ਕਿੱਦਾਂ ਦੇ ਉਪਰਾਲੇ ਨੇ ਨੌਜਵਾਨਾਂ ਵੱਲੋਂ ਜਾਂ ਕਿਹੋ ਜਿਹੇ ਹੋਣੇ ਚਾਹੀਦੇ ਆਉਣ ਵਾਲੇ?
ਪਿੰਡਾਂ ਵੱਲੋਂ ਵੀਰੇ ਇੱਦਾਂ ਹੀ ਖੇਡਾਂ ਦਾ ਹੋਵੇ, ਜਿਵੇਂ ਜਿੰਮਾਂ ਹੋਣ ਆਪਣੇ ਪਿੰਡ ਦੇ ਵਿੱਚ ਨਾ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਪਿੰਡ ਦੇ ਵਿੱਚ, ਤਾਂ ਹੀ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ।
ਜੀ। ਸਾਲ ਇੱਕ ਟੂਰਨਾਮੈਂਟ ਹੋ ਜਾਂਦਾ, ਪਰ ਉਦੋਂ ਬਾਅਦ 'ਚ ਗਰਾਊਂਡਾਂ ਦੇ ਵਿੱਚ ਨੌਜਵਾਨ ਦਿਖਦੇ ਨਹੀਂ ਗੇ, ਕੀ ਕਾਰਨ ਹੈ?
ਨਹੀਂ ਵੀਰੇ, ਸਾਡੇ ਗਰਾਊਂਡ 'ਚ ਆ ਕੇ ਦੇਖਿਓ, ਗਰਾਊਂਡ 'ਚ ਵਧੀਆ ਬੱਚੇ ਹੁੰਦੇ ਨੇ। ਸਾਡੇ ਗਰਾਊਂਡ 'ਚ ਜਿੰਮ 'ਚ ਹੁਣ ਜਿੰਮ ਬਣੀ ਹੋਈ ਆ, ਉੱਥੇ ਜਿੰਮ 'ਚ ਵਧੀਆ ਬੱਚੇ ਹੁੰਦੇ ਨੇ।
ਸਰਪੰਚ ਸਾਹਿਬ, ਜਿੱਥੇ ਕਬੱਡੀ ਦਾ ਮਹਾਕੁੰਭ ਕਰਵਾਇਆ ਗਿਆ, ਉੱਥੇ ਪਹਿਲਾਂ ਹੋਰ ਵੀ ਖੇਡਾਂ ਤਰ੍ਹਾਂ ਦੀਆਂ ਕਰਵਾਈ ਜਾਂਦੀਆਂ ਨੇ, ਕਿਹੜੇ ਕਿਹੜੇ ਖੇਡ ਮੁਕਾਬਲੇ ਕਰਵਾਏ ਜਾਂਦੇ?
ਖੇਡਾਂ ਵੀਰੇ ਬੱਚੇ ਜੁੜੇ ਹੋਏ ਨੇ, ਕ੍ਰਿਕਟ ਨਾਲ ਜੁੜੇ ਹੋਏ ਨੇ, ਕਬੱਡੀ ਨਾਲ ਜੁੜੇ ਹੋਏ ਨੇ, ਫੁੱਟਬਾਲ ਨਾਲ ਜੁੜੇ ਹੋਏ ਨੇ।
ਖਰਜਾ
ਸਾਡੇ ਪਿੰਡ ਕਈ ਖਿਡਾਰੀ
ਇਹ ਪਿੰਡ ਦੀ
ਹਾਂ, ਕਈ
ਦਿੱਤੇ ਸੀਗੇ।
ਖਾਸੀਅਤ ਆ ਵੀ ਯੋਗਰਾਜ ਦਾ ਵੀ ਇਸ ਪਿੰਡ ਨਾਲ ਨਾਤਾ ਜੁੜਿਆ ਹੋਇਆ ਔਰ ਇਤਿਹਾਸਕ ਨਗਰ ਆ ਇਹ, ਤੇ ਕੀ ਕਹਿਣਾ ਚਾਹੋਗੇ ਆਪਣੇ ਨਗਰ ਦੇ ਲੋਕਾਂ ਨੂੰ?
ਹਾਂਜੀ, ਬਸ ਵੱਧ ਤੋਂ ਵੱਧ ਵੀਰੇ ਸਹਿਯੋਗ ਦੇਣ ਅਤੇ ਇਸੇ ਖੇਡਾਂ ਨਾਲ ਜੁੜਨ ਬੱਚੇ।
ਇਹ ਪਿੰਡ ਦਾ ਹੀ ਕਾਫੀ ਸਾਲਾਂ ਤੋਂ ਖੇਡਾਂ ਹੁੰਦੀਆਂ ਆਈਆਂ ਨੇ ਤੇ ਇੱਥੇ ਬਹੁਤ ਹੀ ਵਧੀਆ ਵਧੀਆ ਖਿਡਾਰੀ ਵੀ ਰਹੇ ਨੇ, ਬਹੁਤ ਹੀ ਯੋਗਦਾਨ ਰਿਹਾ ਖੇਡ ਦੇ ਵਿੱਚ। ਸਾਰੇ ਪਿੰਡ ਦਾ ਸਹਿਯੋਗ ਹੁੰਦਾ ਸੀ, ਬਹੁਤ ਹੀ ਵਧੀਆ ਟੂਰਨਾਮੈਂਟ ਹੁੰਦਾ ਰਿਹਾ। ਹੁਣ ਇਹ ਲਗਭਗ ਇਹ 5-6 ਸਾਲ ਤੋਂ ਟੂਰਨਾਮੈਂਟ ਕਰਾ ਰਹੇ ਨੇ। ਇਹਨਾਂ ਦੀ ਕਲੱਬ ਬਹੁਤ ਹੀ ਵਧੀਆ, ਹਰੇਕ ਸਾਲ ਵੱਧ ਤੋਂ ਵੱਧ ਇਕੱਠ ਹੋ ਰਿਹਾ, ਟੀਮਾਂ ਵੱਧ ਤੋਂ ਵੱਧ ਵੱਧ ਰਹੀਆਂ ਨੇ। ਅੱਜ ਹੁਣ ਵੀ 40-50 ਟੀਮਾਂ ਆਈਆਂ ਹੋਈਆਂ ਨੇ ਇਸ ਟਾਈਮ 'ਤੇ।
ਸਰਪੰਚ ਸਾਹਿਬ, ਜਿੱਥੇ ਦੇਖਿਆ ਜਾਂਦਾ ਕਿ ਨੌਜਵਾਨੀ ਕਾਫੀ ਜੁੜੀ ਹੋਈ ਹੈ ਤੁਹਾਡੇ ਨਾਲ, ਕਾਫੀ ਪੰਚਾਇਤੀ ਮੈਂਬਰ ਆ ਜਿਹੜੇ ਨੌਜਵਾਨ ਨੇ। ਸੋ ਜਿਸ ਤਰ੍ਹਾਂ ਤੁਸੀਂ ਖੇਡ ਮੁਕਾਬਲੇ ਵੀ ਕਰਵਾਉਂਦੇ ਹੋ, ਇਸ ਦੇ ਨਾਲ ਨਾਲ ਹੋਰ ਵੀ ਜੋੜਨ ਦੀ ਕੋਸ਼ਿਸ਼ ਕਰਦੇ ਹੋ, ਕਿਹੜੇ ਕਿਹੜੇ ਇਸ ਤਰ੍ਹਾਂ ਦੇ ਨਾਲ ਉਪਰਾਲੇ ਕੀਤੇ ਜਾਂਦੇ?
ਸਾਡੇ ਤਾਂ ਸਾਰਾ ਵੀ ਗੌਰਮੈਂਟ ਵੱਲੋਂ ਵੀ ਬਹੁਤ ਪੂਰਾ ਸਹਿਯੋਗ ਆ। ਗੌਰਮੈਂਟ ਵੀ ਖੇਡਾਂ ਵਾਸਤੇ ਪਹਿਲਾਂ ਵੀ ਪੈਸੇ ਦਿੱਤੇ ਨੇ, ਹੁਣ ਵੀ ਉਹਨਾਂ ਨੇ ਮੇਰੇ ਤੋਂ ਮੰਗਿਆ, ਸਾਡੇ ਪਾਰਟੀ ਨੇ ਉਹਨੇ ਮੰਗਿਆ, ਕਹਿੰਦੇ ਵੀ ਸਰਦਾਰ ਹਰਦੇਵ ਸਿੰਘ ਮੁੰਡੀਆਂ ਨੇ ਕਿਹਾ ਵੀ ਸਾਨੂੰ ਜਿਹੜੇ ਕਲੱਬਾਂ ਨੇ ਤੁਹਾਡੇ ਰਜਿਸਟਰ ਨੇ, ਉਹ ਸਾਨੂੰ ਸਾਰਾ ਬਾਇਓਡਾਟਾ ਦਿਓ, ਵੀ ਅਸੀਂ ਉਹਨਾਂ ਨੂੰ ਵੀ ਪੇਮੈਂਟਾਂ ਕੁਛ ਨਾ ਕੁਛ ਦੇਣਗੇ। ਪਰ ਹਰੇਕ ਸਾਲ ਪਹਿਲਾਂ ਵੀ ਦਿੱਤਾ ਇਹਨਾਂ ਨੇ, ਪਹਿਲਾਂ ਵੀ ਦੇ ਰਹੇ ਨੇ, ਹੋਰ ਵੀ ਦੇਣਗੇ ਸਾਨੂੰ।
ਅੱਜ ਦੇ ਨਾਮ ਨੇ ਜਿਹੜੇ ਮਤਲਬ
ਦੇਖੋ, ਜਿਹੜੇ ਦੋ ਸਾਡੇ ਕੋਲ ਵੱਡੀਆਂ ਕਲੱਬਾਂ ਦੇ ਹੈਗੇ ਨੇ ਨਾ, 31,000 ਤੇ 21,000 ਦਾ ਵੱਡਾ ਇਨਾਮ ਸਾਡਾ ਦੋਨਾਂ ਵੱਡੀਆਂ ਕਲੱਬਾਂ ਨੂੰ ਰੱਖਿਆ ਹੋਇਆ। ਜਿਹੜੀਆਂ ਛੋਟੀਆਂ ਸੀਗੀਆਂ, ਜਿਹੜੀਆਂ ਮਤਲਬ 47 ਕਿਲੋ 37 ਕਿਲੋ ਛੋਟੀਆਂ ਟੀਮਾਂ ਸੀਗੀਆਂ, ਉਹਨਾਂ ਨੂੰ ਨਗਦ ਰਾਸ਼ੀ ਆ, ਉਹਨਾਂ ਨੂੰ ਵੀ 5100 5100 ਰੁਪਈਆ ਵਾ, ਇੱਕ ਨੂੰ 4100 ਰੁਪਈਆ ਵਾ। ਚੰਗੇ ਇਨਾਮ ਉਹਨਾਂ ਨੂੰ ਸਾਰਿਆਂ ਨੂੰ ਦਿੰਦੇ ਆ। ਛੋਟੇ ਖਿਡਾਰੀ ਨੇ ਉਹ ਬਹੁਤ ਜੁੜੇ ਨੇ। ਸਾਡੇ ਪਿੰਡ ਦੀ ਜਿਹੜੀ ਛੋਟੀ ਟੀਮ ਆ, ਕਈ ਸਾਲ ਹੋ ਗਏ ਤਕਰੀਬਨ ਸਾਰੇ ਆਪਣੇ ਆਲੇ ਦੁਆਲੇ ਇਲਾਕੇ ਦੇ ਵਿੱਚੋਂ ਜਿੱਤ ਕੇ ਆਉਂਦੀ ਰਹੀ ਆ। ਕਨੇਚ ਦਾ ਨਾਂ ਉੱਚਾ ਕੀਤਾ ਉਹਨਾਂ ਨੇ। ਜਿਹੜੀ ਸਾਡੀ 40 ਕਿਲੋ 32 ਕਿਲੋ ਛੋਟੇ ਬੱਚੇ ਸੀ, ਉਹਨਾਂ ਨੇ ਬਹੁਤ ਸੋਹਣਾ ਸਾਡੇ ਪਿੰਡ ਦਾ ਨਾਂ ਉੱਚਾ ਕੀਤਾ ਹੈ ਉਹਨਾਂ ਨੇ।
ਰਵੀ ਕਨੇਚ ਦੀ ਟੀਮ ਗਰਾਊਂਡ ਵਿੱਚ ਆ ਜਾਵੇ।
ਤੇ ਅਸੀਂ ਇਹ ਕਹਿੰਦੇ ਹਾਂ ਵੀ ਹਮੇਸ਼ਾ ਹੀ ਜੁੜੇ ਰਹਿਣ ਬੱਚੇ, ਇਹਦੇ ਨਾਲ ਹੀ ਜੁੜੇ ਰਹਿਣ ਟੂਰਨਾਮੈਂਟ ਦੇ ਨਾਲ।
ਰਵੀ ਕਨੇਚ ਅਗਲੇ ਮੈਚ ਲਈ।
ਸਾਡਾ ਟੂਰਨਾਮੈਂਟ ਅੱਗੋਂ ਵੀ ਅਸੀਂ ਵਧੀਆ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਹੋਰ ਵੀ ਆਵਾਂਗੇ।
ਰਵੀ ਕਨੇਚ ਨਾਲ ਕੀ ਬੀ ਦੀ ਟੀਮ, ਜੰਤ ਕੋਲ ਸਾਡਾ ਵੀਰ ਖੇਡ ਵਾਲਾ ਵਿਸ਼ੇਸ਼ ਤੌਰ ਤੇ ਬਹੁਤ ਧੰਨਵਾਦ।
ਸਾਡੇ ਹੋਰ ਵੀ ਵੀਰ ਬੜੇ ਨੇ, ਜਿਵੇਂ ਪਿੰਡ ਵਾਲਿਆਂ ਦਾ ਬਹੁਤ ਸਹਿਯੋਗ ਆ। ਸਾਡੇ ਜਿਹੜੇ ਆਹ ਖੜੇ ਨੇ ਬਾਈ ਜੀ, ਜਿਹੜੇ ਆਪਣੇ ਪ੍ਰਾਪਰਟੀ ਦਾ ਕੰਮ ਕਰਦੇ ਨੇ, ਇਹਨਾਂ ਦਾ ਬੜਾ ਸਹਿਯੋਗ ਹੈ।
ਸਰਪੰਚ ਸਾਹਿਬ, ਤੁਸੀਂ ਵੋਟ ਦੇ ਨੀਗੇ ਪਿੰਡ ਦੇ ਸਰਪੰਚ ਬਣੇ ਹੋ, ਕੀ ਲੈ ਕੇ ਆਓਗੇ ਪਿੰਡ ਲਈ?
ਹੋਰ ਸਾਰੇ ਹੀ ਸਾਡੇ ਵਿੱਕੀ ਸਰਪੰਚ ਜੀ ਨੇ, ਜਿਹੜੇ ਨਵੇਂ ਸਰਪੰਚ ਬਣੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ।
ਕੋਈ ਗ੍ਰਾਂਟ, ਕੋਈ ਹੋਰ ਤੁਹਾਨੂੰ ਲੱਗਦਾ ਨਹੀਂ? ਕੋਈ ਹੁਣ ਆਸ ਹੋ ਗਈ ਹੈ ਤੁਹਾਡੇ ਤੇ ਪਿੰਡ ਨੂੰ, ਨਗਰ ਨੂੰ ਆਸ ਹੁੰਦੀ ਆ, ਉਮੀਦ ਹੁੰਦੀ ਆ ਤੁਹਾਨੂੰ।
ਤੇ ਉਹਨਾਂ ਦੇ ਪਹਿਲਾਂ ਪੰਚ ਵੀ ਰਹੇ ਨੇ, ਉਹ ਬੜਾ ਸਹਿਯੋਗ ਆ ਉਹਨਾਂ ਦਾ। ਉਹਨਾਂ ਨੇ ਸਾਰਾ ਆਹ ਜਿਹੜੀ ਖੇਡ ਆ ਉਹਨਾਂ ਨੇ ਸ਼ੁਰੂ ਕੀਤੀ ਸੀ ਮੇਲਾ, ਇਹ ਬੜਾ ਸੋਹਣਾ ਕਰਾ ਰਹੇ ਨੇ।
ਤੁਸੀਂ ਕੋਈ ਪਿੰਡ ਲਈ ਕੁਝ ਕੀ ਕਰਨਾ ਚਾਹੁੰਦੇ ਹੋ? ਕੋਈ ਜਿੰਮ ਬਣਾਉਣਾ ਚਾਹੁੰਦੇ ਹੋ? ਕੋਈ ਹੋਰ ਕੀ ਕਰਨਾ ਚਾਹੁੰਦੇ ਹੋ ਖੇਡਾਂ?
ਤਕਰੀਬਨ ਸਾਰੀਆਂ 42 ਟੀਮਾਂ ਜਿਹੜੀਆਂ ਆਈਆਂ ਨੇ, ਸਾਰੀਆਂ ਲਗਭਗ ਆਲੇ ਦੁਆਲੇ ਦੀਆਂ ਸਾਰੀਆਂ ਟੀਮਾਂ ਆਪਾਂ ਬੁਲਾਈਆਂ ਨੇ ਕਿ ਸਾਰੀਆਂ ਗਰਾਊਂਡ ਨਾਲ ਜੁੜਨ, ਇਹ ਨਸ਼ਿਆਂ ਤੋਂ ਬਚੇ ਰਹਿਣ। ਆਪਾਂ ਵਧੀਆ ਕੱਪ ਕਰਾ ਰਹੇ ਹਾਂ, ਚੌਥਾ ਕੱਪ ਆਪਣਾ
ਇਹਦੇ ਨਾਲ ਤੇ ਇਹ ਨਗਰ ਦਾ ਜਿੱਥੇ ਇਤਿਹਾਸਕ ਨਗਰ ਆ ਕਨੇਚ, ਉੱਥੇ ਖੇਡਾਂ ਨਾਲ ਵੀ ਜੁੜਿਆ ਹੋਇਆ, ਕ੍ਰਿਕਟ ਦੇ ਨਾਲ ਯੋਗਰਾਜ ਦਾ ਨਾਮ ਜੁੜਿਆ ਹੋਇਆ।
ਜੀ ਜੁੜਿਆ ਜੀ।
ਪਿੰਡ ਦੇ ਵਿੱਚੋਂ ਵੀ ਕੋਈ ਖਿਡਾਰੀ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਕਦੇ ਕੋਈ ਖੇਡਿਆ?
ਹਾਂਜੀ, ਸਾਡਾ ਇੱਕ ਲਾਲੀ ਆ ਮੁੰਡਾ, ਉਹ ਅੰਤਰਰਾਸ਼ਟਰੀ ਪਲੇਅਰ ਖੇਡਿਆ, ਲਾਲੀ ਫੋਰਡ ਕਹਿੰਦੇ ਨੇ ਉਹਨੂੰ। ਅਕਾਲਕ ਦੀ ਅਕੈਡਮੀ 'ਚ ਖੇਡਿਆ ਉਹ ਮੁੰਡਾ, ਅਕਾਲਕ ਅਕੈਡਮੀ 'ਚ ਕਬੱਡੀ ਦੇ ਵਿੱਚ ਓਪਨ 'ਚ ਖੇਡਦਾ ਰਿਹਾ ਵਾ।
ਕਿਹੜੀ ਖੇਡ ਦੇ, ਕਿਹੜੀ ਖੇਡ?
ਹਾਂ, ਟੋਨੀ ਕਾਲਕ ਦੀ ਅਕੈਡਮੀ 'ਚ ਖੇਡਦਾ ਰਿਹਾ ਵਾ।
ਟੋਨੀ ਕਾਲਖ ਵੱਲੋਂ ਖੇਡਿਆ। ਓਕੇ।
ਹੁਣ ਵੀ ਮੁੰਡਾ ਦੁਬਾਰਾ ਖੇਡਣ ਸ਼ੁਰੂ ਕੀਤਾ, ਉਹਦੇ ਸੱਟ ਲੱਗ ਗਈ ਸੀ। ਤੇ
ਪ੍ਰਧਾਨ ਜੀ, ਜਿੱਦਾਂ ਵੱਡਿਆਂ ਖਿਡਾਰੀਆਂ ਦਾ ਪ੍ਰਾਈਜ਼ ਮਿਲ ਜਾਂਦਾ, ਅਕੈਡਮੀਆਂ 'ਚ ਖੇਡਦੇ ਨੇ, ਗਰਾਊਂਡ ਲੈਵਲ ਤੇ ਸਾਡੇ ਸਕੂਲਾਂ ਦਾ ਵੀ ਮਾੜਾ ਹਾਲ ਆ, ਸਾਡੀਆਂ ਖੇਡਾਂ ਦਾ ਵੀ ਮਾੜਾ ਹਾਲ ਆ, ਉਹ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਲਈ ਵੀ ਕਰਦੇ ਹਾਂ, ਸਰਪੰਚ ਸਾਹਿਬ ਸਾਡੇ ਨਾਲ ਨੇ ਪਿੰਡ ਦੇ, ਠੀਕ ਹੈ। ਅਸੀਂ ਉਹਨਾਂ ਲਈ ਵੱਧ ਤੋਂ ਵੱਧ ਕਰ ਰਹੇ ਹਾਂ। ਹੋਰ ਵੀ ਅਸੀਂ ਸਕੂਲਾਂ ਦੇ ਵਿੱਚ ਵੀ ਜਾਂਦੇ ਨੇ, ਕੁਛ ਨਾ ਕੁਛ ਉੱਥੇ ਵੀ ਐਕਟੀਵਿਟੀ ਕਰੀ ਜਾਈਦੀ ਆ, ਠੀਕ ਹੈ। ਅਸੀਂ ਇਹ ਕਹਿੰਦੇ ਕਿ ਬੱਚੇ ਜਿਹੜੇ ਆ ਕਿ ਨਸ਼ਾ ਅੱਜ ਕੱਲ੍ਹ ਬਹੁਤ ਜ਼ਿਆਦਾ, ਇਹ ਤੋਂ ਦੂਰ ਰਹਿਣ, ਕਿਸੇ ਨਾ ਕਿਸੇ ਐਕਟੀਵਿਟੀ ਦੇ ਵਿੱਚ ਪਾਰਟਿਸਿਪੇਟ ਕਰਦੇ ਰਹਿਣ ਕਿ ਇਹ ਨਸ਼ੇ ਤੋਂ ਦੂਰ ਰਹਿਣ।
ਪਿੰਡ ਦੇ ਵਿੱਚ ਹੈ ਕੋਈ ਇਦਾਂ ਦੀ ਪ੍ਰੋਬਲਮ ਲੱਗਦੀ ਹੈ ਵੀ ਕੋਈ ਤੁਹਾਡੇ ਪਿੰਡ ਦੇ ਵਿੱਚ ਵੀ ਇਦਾਂ ਚਿੱਟੇ ਦਾ ਹੋਵੇ ਜਾਂ ਕੋਈ ਹੋਰ?
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਆ, ਕਿਉਂਕਿ ਸਾਰੇ ਪਿੰਡ ਵਾਲੇ ਇੱਦਾਂ ਦੇ ਨੇ ਕਿ ਸਾਰੇ ਗਰਾਊਂਡ ਨਾਲ ਬਹੁਤ ਜੁੜੇ ਨੇ, ਪਿਆਰ ਬਹੁਤ ਆ ਕਿ ਬੱਚੇ ਬੱਚੇ ਦਾ ਗਰਾਊਂਡ ਨਾਲ ਜੁੜੇ ਨੇ।